ਆ ਮੌਸਮ ਖਰਾਬ ਤੇ ਥੋੜ੍ਹੀ ਜਿਹੀ ਹਵਾ ਚੱਲੀ ਸੀ ਤੇ ਡਾਹਣਾ ਟੁੱਟ ਗਿਆ ਡੇਕ ਦਾ। ਤੇ ਇੱਥੇ ਨਾ ਇੱਕ ਘੋਂਸਲਾ ਬਣਿਆ ਹੋਇਆ ਸੀ, ਕਾਲੀ ਚਿੜੀ ਦੇ ਬੱਚੇ ਸੀ ਇਹ ਤਿੰਨ। ਤੇ ਡਾਹਣਾ ਟੁੱਟਣ ਕਰਕੇ ਇਹ ਬੱਚੇ ਨੀਚੇ ਗਿਰ ਗਏ, ਕਿਉਂਕਿ ਇਹ ਘੋਂਸਲਾ ਟੇਢਾ ਜਿਹਾ ਹੋ ਗਿਆ ਸੀ। ਉਹਦੇ ਵਿੱਚ ਦੋ ਬੱਚੇ ਤਾਂ ਰੱਬ ਨੂੰ ਪਿਆਰੇ ਹੋ ਗਏ ਤੇ ਤੀਜਾ ਬੱਚਾ ਬਚਿਆ। ਮਾਂ ਵੀ ਉਰੇ ਗੇੜੇ ਕੱਢਦੀ ਫਿਰਦੀ ਹੈ ਵਿਚਾਰੀ, ਕੁਛ ਕਰ ਨਹੀਂ ਕਰ ਕੁਛ ਕਰ ਨਹੀਂ ਪਾ ਰਹੀ। ਹੁਣ ਦੇਖਦੇ ਹਾਂ, ਇਹਦਾ ਜੁਗਾੜ ਜਿਹਾ ਲਾਉਂਦੇ ਹਾਂ, ਇਹਨੂੰ ਫਿੱਟ ਕਰਾਂਗੇ ਉੱਤੇ ਕੁਛ ਕੋਈ ਚੀਜ਼ ਲਾ ਕੇ। ਸਾਰੇ ਪਾਸੇ ਖਤਰਾ ਹੈ, ਬਿੱਲੀ ਦਾ ਵੀ ਖਤਰਾ ਹੈ। ਪਹਿਲਾਂ ਉਰੇ ਸੀ, ਉਹ ਬਿੱਲੀ ਬੱਚੇ ਖਾ ਗਈ। ਹੁਣ ਵੇਖਦੇ ਹਾਂ ਵੀ ਜੇਕਰ ਰੱਬ ਨੇ ਇਹਦੇ ਸਾਹ ਬਖਸ਼ੇ ਨੇ ਤਾਂ ਇਹ ਬਚ ਜੂ, ਨਹੀਂ ਤਾਂ ਫਿਰ ਹੁਣ ਕੁਦਰਤ ਹੈ, ਆਪਾਂ ਕੁਛ ਕਰ ਨਹੀਂ ਸਕਦੇ। ਜਿੰਨਾ ਹੋ ਸਕੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਇਹਦੇ ਮਾਂ ਤਾਂ ਇੱਥੇ ਹੀ ਫਿਰ ਰਹੇ ਆ ਵਿਚਾਰੇ, ਉਹ ਵੀ ਕੁਛ ਕਰ ਨਹੀਂ ਪਾ ਰਹੀ। ਚਲੋ ਦੇਖਦੇ ਹਾਂ ਇੱਕ ਵਾਰੀ ਦੁਬਾਰਾ ਇਹਦਾ ਘੋਰਨਾ ਜਿਹਾ ਲਾਉਂਦੇ ਹਾਂ। ਲਓ ਜੀ, ਹੁਣ ਆਹ ਜੁਗਾੜ ਕੀਤਾ ਆਪਾਂ, ਦੇਖਦੇ ਹਾਂ ਇਹਦੇ ਵਿੱਚ ਰੱਖਾਂਗੇ ਆਲ੍ਹਣਾ। ਸੱਟ ਨਾ ਖਾ ਲਿਓ ਆਪਾਂ, ਟੇਢਾ ਵਿਚਾਲੇ ਜੇ ਨਾ ਤੂੰ ਆ। ਓਏ ਨਾ ਹਿੱਲ, ਥੱਲੇ ਡਿੱਗ ਜਾਏਗਾ। ਲੈ, ਟੇਢਾ ਤਾਂ ਨਹੀਂ ਗਿਆ? ਹੁਣ ਨਾ ਟੁੱਟ ਟੱਟ ਜੇ ਕਦੇ।
ਬਸ ਬਣ ਗਿਆ ਗੱਲ।
ਹਾਂ, ਹੁਣ ਸਹੀ ਹੈ। ਟੇਢਾ ਨਾ ਹੋਵੇ ਵੈਸੇ ਕਦੇ। ਸੇਫ ਹੈ। ਹੁਣ ਤਾਂ ਹੁਣ ਤਾਂ ਇਹਦੇ ਮਾਂ ਪਿਓ ਤੇ ਹੈ।
ਲੈ ਭਾਈ, ਹੁਣ ਤੇਰੇ ਤੇਰੀ ਮਾਂ ਦੇ ਸਾਰੇ ਆ ਇਹ ਸਾਂਭੂਗੇ ਤੈਨੂੰ ਆ ਕੇ।
ਹੁਣ ਤੇਰਾ ਜੁਗਾੜ ਬਣਾ ਦਿਆਂ ਬਹੁਤ ਵੱਡਾ।
ਲਓ ਜੀ, ਹੁਣ ਕਿਸਮਤ ਆ। ਲਓ ਜੀ, ਦੁਬਾਰਾ ਆਪਾਂ ਆਲ੍ਹਣਾ ਪਾਤਾ ਤੇ ਇਹਦੀ ਮਾਂ ਆ ਬੈਠੀ ਆ ਤੇ ਇੱਥੇ ਇਹਦਾ ਆਪਾਂ ਘੋਂਸਲਾ ਪਾਇਆ। ਦੇਖਦੇ ਹਾਂ ਆ ਕੇ ਬਹਿੰਦੀ ਹੈ ਕਿ ਨਾ। ਆ ਬੈਠੀ ਆ, ਦੋ ਨੇ, ਮਾਂ ਪਿਓ ਦੋਵੇਂ ਨੇ ਬੱਚੇ ਦੇ। ਜਿਹੜੇ ਦੋ ਬੱਚੇ ਸੀ ਉਹ ਮਿੱਟੀ 'ਚ ਦੱਬਤੇ। ਆਥਣ ਦਾ ਵੇਲਾ ਹੋ ਚੁੱਕਿਆ, ਦੇਖੋ ਮਿਸ਼ਨ ਆਪਣਾ ਸਫਲ ਆ। ਹੁਣ ਜਾਊਗੀ ਆਪਣੇ ਘੋਂਸਲੇ ਦੇ ਵਿੱਚ। ਹੋ ਗਈ, ਇੱਕ ਤਾਂ ਗਈ, ਹੁਣ ਦੂਸਰੀ ਆ ਗਈ। ਇੱਕ ਤਾਂ ਬਹਿ ਗਈ ਹੈ ਨਾ, ਦੂਜੀ ਵੀ ਬਹਿ ਜੂਗੀ ਬਸ।